ਅਥ ਦੇਵਕੀ ਕੋ ਵਿਆਹ ਕਥਨੰ ਸਵਈਆ। ਆਸਨ ਦਿਜਨ ਕੋ ਧਰ ਕੈ ਤਰ
ਤਰ
ਆਸਨ ਦਿਜਨ ਕੋ ਧਰ ਕੈ ਤਰ ਤਾ ਕੋ ਨਵਾਏ ਲੈ ਜਾਏ ਬੈਠਾਇਓ। ਕੁੰਕਮ ਕੋ ਘਸ ਕੈ ਕਰ ਪ੍ਰੋਹਤ ਵੇਦਨ ਕੀ ਧੁਨ ਸੋ ਤੇ ਲਾਇਓ। ਡਾਰਤ ਫੂਲ ਪੰਚਾਮ੍ਰਿਤ ਅਛਤ ਮੰਗਲਾਚਾਰ ਭਇਓ ਮਨ ਭਾਇਓ।
ਮੰਗਲਚਾਰ ਲੱਲੇ ਨੂੰ ਕੰਨਾ ਕੱਟ ਦਿਓ ਜੀ। ਕਿਹਦੇ ਜੀ?
ਹਾਂਜੀ, ਪੰਚਾਮ੍ਰਿਤ ਹੈਗੀ ਟਿੱਪੀ ਪੱਪੇ ਤੇ ਚੱਚੇ ਨੂੰ ਬਿੰਦੀ। ਹਾਂਜੀ।
ਨਹੀਂ, ਟਿੱਪੀ ਤਾਂ ਹੈ ਨਹੀਂ। ਪਾਚਾ ਪਚਾ ਪੰਚਾਮ੍ਰਿਤ ਪਾਠ ਕਰ
ਇੱਥੇ ਟਿੱਪੀ ਕੱਟਦੀ। ਪੰਚਾਮ੍ਰਿਤ ਅਛਤ ਮੰਗਲਚਾਰ ਭਇਓ ਮਨ ਭਾਇਓ। ਭਾਟ ਕਲਾਵਤ ਔਰ ਗੁਨੀ ਸਭ ਲੈ ਬਖਸ਼ੀਸ਼ ਮਹਾ ਜਸ ਗਾਇਓ। ਦੋਹਰਾ। ਰੀਤ ਬਰਾਤਨ ਦੁਲਹੈ ਕੀ ਬਾਸਦੇਵ ਸਭ ਕੀਨ, ਤਬੈ ਕਾਜ ਚਲਬੇ ਨਮਿਤ ਮਥੁਰਾ ਮੈਂ ਮਨ ਦੀਨ। ਬਾਸ ਬਾਸਦੇਵ ਕੋ ਆਗਮਨ ਉਗਰਸੈਨ ਸੁਨ ਲੀਨ, ਚਮੂ ਸਭੈ ਚਤਰੰਗਨੀ ਭਜੇ ਅਗਮਨੈ ਦੀਨ, ਭੇਜ ਅਗਮਨੈ ਦੀਨ। ਸਵਈਆ। ਆਪਸ ਮੈਂ ਮਿਲਬੇ ਹਿਤ ਆਪਸ ਮੈਂ ਮਿਲਬੇ ਹਿਤ ਕੋ।
ਹਿਤ ਕੋ
ਦਲ ਸਾਜ ਚੱਲੈ ਧੁਜਨੀ ਪਤ ਐਸੇ, ਲਾਲ ਕਰੇ ਪਟ ਪੈਂਡਰ ਕੇ।
ਪੈ ਅੱਡ ਡਰ ਕੇ ਡਰ ਕੇਸਰ, ਲਾਲ ਕਰੇ ਪਟ ਪੈ ਡਰ ਕੇਸਰ।
ਕੇਸਰ
ਕਹੈ ਬੋੜੋ ਕੇਸਰ ਡਰ ਪਾ ਕੇ ਡਰ ਕੇ ਨਾ ਲਾਲ ਕਰਤੇ ਬਸਤਰ ਰੰਗ ਭਰੇ।
ਲਾਲ ਕਰੇ ਪਟ ਪੈ ਡਰ ਕੇਸਰ ਰੰਗ ਭਰੇ ਪ੍ਰਤਨਾ ਰਤਨਾ ਪਤ ਕੈਸੇ। ਰੰਚਕਤਾ ਛਬ ਢੂੰਡ ਲਈ ਕਬ ਨੇ ਮਨ ਕੇ ਪੁਨ ਭੀਤਰ ਮੈਸੇ। ਦੇਖਨ ਕੌਤਕ ਵਿਆਹ ਕੋ ਨਿਕਸੇ ਇਹ ਕੁੰਕਮ ਆਨੰਦ ਜੈਸੇ। ਦੋਹਰਾ। ਕੰਸ ਅਵਰ ਬਸਦੇਵ ਜੂ ਆਪਸ ਮੈਂ ਮਿਲ ਅੰਗ, ਤਬੈ ਬਹੁਰ ਦੇਵਨ ਲੱਗੈ ਗਾਰੀ ਰੰਗਾ ਰੰਗ। ਸੋਰਠਾ। ਦੁੰਦਬ ਤਬੈ ਬਜਾਏ ਆਏ ਜੋ ਮਥੁਰਾ ਨਿਕਟ।
ਸੋਰਠਾ ਆ ਸਿੱਠਣੀਆਂ ਦਿੰਦੀਆਂ ਨਾ ਮਾਈਆਂ ਗਾਲੀਆਂ ਦਾ ਉਹਨਾਂ ਵੀ ਗਾਲਾਂ ਕੱਢੀਆਂ ਉਹਨਾਂ ਨੇ। ਉਹ ਵਿਆਹ ਹੋਇਆ ਨਾ ਵਾਸੁਦੇਵ ਦਾ ਦੇਵਕੀ ਦਾ। ਦੁੰਦਬ ਤਵੈ ਬਜਾਏ ਇੱਥੇ ਵਿਸਰਾਮ। ਆਏ ਜੋ ਮਥੁਰਾ
ਤਵੈ ਬਜਾਏ ਆਏ ਜੋ ਮਥੁਰਾ ਨਿਕਟ, ਤਾਂ ਛਬ ਕੋ ਨਿਰਖਾਏ ਹਰਖ ਭਇਓ ਹਰਖਾਏ ਕੈ। ਸਵਈਆ। ਆਵਤ ਕੋ ਸੁਨ ਕੈ ਬਸਦੇਵ ਹੈ ਰੂਪ ਸਜੇ ਆਪਣੇ ਤਨ ਨਾਰੀ। ਗਾਵਤ ਗੀਤ ਬਜਾਵਤ ਤਾਲ ਦਿਵਾਵਤ ਆਵਤ ਨਾਗਰ ਗਾਰੀ।
ਕੋਠਨ ਪੈ ਨਿਰਖੈ ਚੜ ਤਾਸ ਚੜ ਤਾਸਨ ਕਿੱਥੇ?
ਤਾਸਨ। ਕੋਠਨ ਪੈ ਨਿਰਖੈ ਚੜ ਤਾਸਨ, ਜੰਜ ਦੇ ਜਾਂਜੀਆਂ ਨੂੰ ਕੋਠਿਆਂ ਚੜ ਕੇ ਦੇਖਦੀਆਂ।
ਕੋਠਨ ਪੈ ਨਿਰਖੈ ਚੜ ਤਾਸਨ, ਤਾ ਛਬ ਕੀ ਉਪਮਾ ਜੀ ਧਾਰੀ। ਬੈਠ ਬਿਵਾਨ ਕੁਟੰਬ ਸਮੇਤ ਸੋ, ਦੇਖਤ ਦੇਵਨ ਕੀ ਮਹਿਤਾਰੀ। ਕਬਿਤ ਬਾਸਦੇਵ ਆਇਓ ਰਾਜਾ ਮੰਡਲ ਬਨਾਇਓ, ਮਨ ਮਹਾ ਸੁਖ ਪਾਇਓ।
ਬਾਸਦੇਵ ਆਇਓ ਰਾਜਾ ਮੰਡਲ ਬਨਾਇਓ, ਇੱਥੇ ਵਿਸਰਾਮ। ਮਨ ਮਹਾ ਸੁਖ ਪਾਇਓ, ਤਾਂ ਕੋ ਅੰਨ ਨ ਨਿਰਖ ਕੈ। ਸੁਗੰਧ ਲਗਾਇਓ ਰਾਗ ਗਾਇਨ ਨ ਗਾਇਓ, ਇੱਥੇ ਵਿਸਰਾਮ। ਤਿਸੈ ਬਹੁਤ ਦਵਾਇਓ ਵਰ ਲਿਆਓ ਜੋ ਪਰਖ ਕੈ। ਛਾਤੀ ਹੱਥ ਲਾਇਓ ਸੀਸ ਨਿਆਇਓ ਉਗਰ ਸੈਨ ਤਵੈ। ਆਦਰ ਪਠਾਇਓ ਪੁੰਜ ਮਨ ਮੈਂ ਹਰਖ ਕੈ। ਭਇਓ ਜਮ ਭਇਓ ਜਨ ਮੰਗਨਨ ਭੂਮ ਪਰ ਬਾਦਰ ਸੋ।
ਭਇਓ ਜਨ
ਰਾਜਾ ਉਗਰ ਸੈਨ ਗਇਓ ਕੰਚਨ ਬਰਖ ਕੈ।
ਦੋਹਰਾ। ਉਗਰਸੈਨ ਤਬ ਕੰਸ ਕੋ ਲਇਓ ਹਜੂਰ ਬਲਾਏ, ਕਹਿਓ ਸਾਥ ਤੁਮ ਜਾਏ ਕੈ ਦੇਹੋ ਭੰਡਾਰ ਖੁਲਾਏ। ਔਰ ਸਮਗਰੀ ਅੰਨ ਕੀ ਲੈ ਜਾਤਾ ਕੇ ਪਾਸ, ਕਰ ਪ੍ਰਣਾਮ ਤਾ ਕੋ ਤਵੈ ਇਉ ਕਰਿਓ ਅਰਦਾਸ। ਕਾਲ ਰਾਤਰ ਕੋ ਵਿਆਹ ਹੈ ਕੰਸਹਿ ਕਹੀ ਸੁਨਾਏ, ਬਾਸਦੇਵ ਪ੍ਰੋਹਤ ਕਹੀ ਭਲੀ ਜੋ ਤੁਮੈ ਸੁਹਾਏ।